ਅੱਜ ਸਵੇਰੇ ਕਰੀਬ 2:30 ਵਜੇ ਥਾਣਾ ਡੀ ਡਿਵੀਜ਼ਨ ਦੇ ਏਰੀਆ ਵਿੱਚ ਦੋ ਪਾਰਟੀਆਂ ਦਾ ਜਿਨ੍ਹਾਂ ਦਾ ਪਹਿਲਾਂ ਵੀ ਆਪਸੀ ਝਗੜਾ ਚੱਲਦਾ ਸੀ ਜਿਹਦੇ ਤੇ ਥਾਣਾ ਗੇਟ ਘੀਮਾ ਵਿੱਚ ਪਹਿਲਾਂ ਪਰਚਾ ਦਰਜ ਹੋਇਆ ਸੀ ਇਹਨਾਂ ਦੋਨਾਂ ਪਾਰਟੀਆਂ ਦਾ ਆਪਸੀ ਜਿਹੜਾ ਸਵੇਰ ਦੇ 2 ਵਜੇ ਕਰੀਬ ਝਗੜਾ ਹੋਇਆ ਜਿਹਦੇ ਵਿੱਚ ਇੱਕ ਧਿਰ ਦੇ ਤਿੰਨ ਆਦਮੀ ਜਿਹੜੇ ਆ ਉਹਨਾਂ ਨੂੰ ਗੋਲੀਆਂ ਲਗੀਆਂ ਜਿਹੜੇ ਜ਼ਖਮੀ ਹੋਏ ਜਿਨ੍ਹਾਂ ਨੂੰ ਹਸਪਤਲ ਵਿੱਚ ਦਾਖਲ ਕਰਾਇਆ ਗਿਆ ਅਤੇ ਇੰਜਰਡ ਜਿਹੜੇ ਆ ਅਰਣ ਕੁਮਾਰ ਹੁਣੇ ਅਰਣ ਕੁਮਾਰ ਦੀ ਸਟੇਟਮੈਂਟ ਦੇ ਉੱਤੇ ਮੁਕੱਦਮਾ ਨੰਬਰ 23 ਅੰਡਰ ਸੈਕਸ਼ਨ 109 191 190 ਬੀ ਐਨ ਐਸ 25 ਤਾਈ ਆਰਮਜ਼ ਐਕਟ ਰੈੱਥ ਥਾਣਾ ਡੀ ਡਿਵੀਜ਼ਨ ਚ ਮੁਕੱਦਮਾ ਦਰਜ ਕਰਕੇ ਮੁਕੱਦਮੇ ਦੀ ਤਫ਼ਤੀਸ਼ ਟੈਕਨੀਕਲ ਢੰਗ ਨਾਲ ਹਰ ਢੰਗ ਨਾਲ ਵੱਖ-ਵੱਖ ਟੀਮਾਂ ਬਣਾ ਕੇ ਕੀਤੀ ਜਾ ਰਹੀ ਹੈ ਜੇ ਮੁਕਦਰਮੇ ਦੇ ਵਿੱਚ ਜਿਹੜੇ ਦੋਸ਼ੀ ਆ ਉਹਨਾਂ ਨੂੰ ਟ੍ਰੇਸ ਕਰਨ ਲਈ ਵੱਖ-ਵੱਖ ਟੀਮਾਂ ਬਣਾ ਕੇ ਰੇਡ ਕੀਤੇ ਗਏ ਨੇ ਅਤੇ ਕੁਝ ਬੰਦੇ ਜਿਹੜੇ ਆ ਉਹ ਸਾਡੇ ਵੱਲੋਂ ਰਾਉਂਡ ਅਪ ਕੀਤੇ ਗਏ ਨੇ ਉਹ ਜਿਹੜੀ ਹਰ ਜਿਹੜੇ ਦੋਸ਼ੀ ਦੀ ਡੰਗਾਈ ਨਾਲ ਪੁਸ਼ਕਿਸ਼ ਕੀਤੀ ਜਾਊਗੀ ਅਤੇ ਮੁਕਦਮੇ ਦੀ ਤਫ਼ਤੀਸ਼ ਜਿਹੜੀ ਆ ਟੈਕਨੀਕਲ ਢੰਗ ਨਾਲ ਕਰਕੇ ਸਹੀ ਦੋਸ਼ੀ ਜਿਹੜੇ ਆ ਉਹਨਾਂ ਨੂੰ ਚਲਾਨ ਕੀਤਾ ਜਾਏਗਾ